ਆ ਜਾਓ ਸੰਗਤੋ, ਚੱਲੀਏ, ਬਾਜਾਂ ਵਾਲਾ ਵਾਜਾਂ ਮਾਰਦਾ। ਆਓ ਚੱਲੀਏ ਪਟਨਾ ਸਾਹਿਬ ਦੇ ਦਰਸ਼ਨਾਂ ਨੂੰ, ਬਾਜਾਂ ਵਾਲਾ ਵਾਜਾਂ ਮਾਰਦਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਇੱਧਰ ਲੱਕੜ ਦਾ ਸਮਾਨ ਹੈ। ਲਓ, ਕੋਈ ਗੱਡੀ ਗੁੱਡੀ ਲੈਣੀ, ਕੋਈ ਸਕੂਟਰ, ਸਕੂਟਰ ਲੱਗਾ ਜੇ, ਜੀਪ ਲੱਗੀ ਆ। ਵਾਹ ਬਈ ਵਾਹ, ਵੇਖੋ ਬਾਜ, ਬਾਜ ਉਧਰ। ਤੁਸੀਂ ਸਕੂਟਰ ਲੈਣਾ ਜੇ? ਵੈਸਪਾ, ਵੈਸਪਾ।
ਕਿੰਨਾ ਸੋਹਣਾ ਵੇ।
ਚਲੋ ਆ ਜਾਓ।
ਵਾਹਿਗੁਰੂ।
ਗਰਮ ਦੁੱਧ। ਲਓ ਵੀ, ਬਨਾਰਸੀ ਲੱਸੀ ਤੇ ਗਰਮ ਦੁੱਧ, ਗੁਲਾਬ ਜਾਮਨ। ਲਓ ਵੀ, ਇੱਧਰ ਦੇਖੋ ਗਰਮ ਦੁੱਧ, ਪੇੜਾ, ਘੀ, ਰਬੜੀ। ਦੇਖੋ ਕੇਲੇ ਨਿੱਕੇ ਨਿੱਕੇ ਜੇ। ਲੈ ਵੀ ਲੈ, ਇੱਧਰ ਦੇਖੋ ਸੰਤਰੇ, ਇੱਧਰ ਛੋਲੇ ਪੂੜੀਆਂ ਚੱਲ ਰਹੀਆਂ ਐ, ਨਾਲ ਜਲੇਬੀਆਂ। ਲਓ ਜੀ, ਬਾਜ਼ਾਰ ਵੇਖੋ ਐ ਪਟਨਾ ਸਾਹਿਬ ਦਾ। ਤੇ ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਹੁਣ ਚੱਲੇ ਆਂ ਜੀ ਗੁਰਦੁਆਰਾ ਮੇਨ ਦਰਬਾਰ ਸਾਹਿਬ ਹੁਣ ਮੱਥਾ ਟੇਕਣ। ਜੀ ਚਾਚਾ ਜੀ, ਕੀ ਆਂਦੇ ਆ?
80 ਦਾ ਗਲਾਸ ਦੁੱਧ ਦਾ।
ਕਾਹਦਾ, ਦੁੱਧ ਦਾ? ਵੱਡਾ ਕਿ ਛੋਟਾ ਗਲਾਸ? ਹੈਂ? ਲਓ ਜੀ, ਗੁਰਦੁਆਰਾ ਸਾਹਿਬ ਆ ਗਏ ਜੀ ਹੁਣ। ਤੇ ਹੁਣ ਕਰਦੇ ਆ ਦਰਸ਼ਨ ਮੇਲੇ ਇੱਥੇ। ਜੀ ਚਾਚਾ ਜੀ, ਕੀ ਆਂਦੇ ਆ?
80 ਦਾ ਗਲਾਸ ਦੁੱਧ ਦਾ।
ਕਾਹਦਾ, ਦੁੱਧ ਦਾ? ਵੱਡਾ ਕਿ ਛੋਟਾ ਗਲਾਸ? ਹੈਂ? 80 ਰੁਪਈਆਂ ਦਾ ਗਲਾਸ ਆਂਦੇ ਦੁੱਧ ਦਾ। ਆ ਚੂੜੀਆਂ, ਚੂੜੀਆਂ ਦੀ ਦੁਕਾਨ। ਆ ਜਾਓ, ਆ ਜਾਓ ਬਈ।
ਘਟ ਘਟ ਮੌਲਿਆ ਆਤਮ ਪਰਗਾਸ, ਘਟ ਘਟ ਮੌਲਿਆ ਆਤਮ ਪਰਗਾਸ, ਮੌਲੀ ਧਰਤੀ ਮੌਲਿਆ ਆਕਾਸ।
ਰਾਜਾ ਰਾਮ ਮੌਲਿਆ ਅਨੰਤ ਭਾਏ।
ਲਓ ਜੀ, ਦਰਸ਼ਨ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਕਰਵਾਏ ਆਪਾਂ ਤੇ ਹੁਣ ਜਾ ਰਹੇ ਹਾਂ ਜੀ ਗੁਰਦੁਆਰਾ ਕੰਗਣ ਘਾਟ ਸਾਹਿਬ। ਉੱਥੇ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਬਹੁਤ ਵਧੀਆ ਬਾਬਾ ਜੀ ਨੇ ਕਿਰਪਾ ਕੀਤੀ, ਦਰਸ਼ਨ ਕਰਾਏ ਆ ਜੀ ਆਪਣੇ ਤੇ ਸੰਗਤਾਂ ਨੂੰ ਨਿਹਾਲ ਕੀਤਾ। ਤੇ ਜਿਹੜੇ ਵੀਰ ਭਰਾ ਮੇਰੇ ਨਹੀਂ ਆ ਸਕੇ, ਉਹ ਵੀ ਜ਼ਰੂਰ ਤੁਸੀਂ ਵੀਡੀਓ ਦੇ ਜ਼ਰੀਏ ਜ਼ਰੂਰ ਦਰਸ਼ਨ ਮੇਲੇ ਕਰੋ ਜੀ। ਤੇ ਚੱਲਦੇ ਹਾਂ ਜੀ ਗੁਰਦੁਆਰਾ ਕੰਗਣ ਘਾਟ ਸਾਹਿਬ ਤੇ ਉੱਥੇ ਜਾ ਕੇ ਦਰਸ਼ਨ ਮੇਲੇ ਕਰਾਉਂਦੇ ਆ ਜੀ ਤੁਹਾਨੂੰ ਹੁਣ।